ਸਵਾਗਤ ਹੈ ਤੁਹਾਡਾ master cadre Punjabi ਚੈਨਲ ਵਿੱਚ। ਲੋਕਧਾਰਾ ਅੰਗਰੇਜ਼ੀ ਦੇ ਸ਼ਬਦ ਫੋਕਲੋਰ ਦਾ ਸਮਾਨਾਰਥੀ ਹੈ। ਇਸ ਦੀ ਵਰਤੋਂ ਪਹਿਲੀ ਵਾਰ ਅਠਾਰਾਂ ਸੌ ਛਿਆਲੀ ਈਸਵੀ ਵਿੱਚ ਕੀਤੀ ਗਈ, ਵਿਲੀਅਮ ਜੌਨ ਥਾਮਸਨ ਨੇ ਕੀਤੀ ਸੀਗੀ। ਫੋਕਲੋਰ ਸ਼ਬਦ ਲਈ ਵੱਖ-ਵੱਖ ਵਿਦਵਾਨਾਂ ਨੇ ਵੱਖ-ਵੱਖ ਸ਼ਬਦ ਵਰਤੇ ਹਨ। ਡਾਕਟਰ ਵਣਜਾਰਾ ਬੇਦੀ ਨੇ ਫੋਕਲੋਰ ਸ਼ਬਦ ਲਈ ਲੋਕਧਾਰਾ ਸ਼ਬਦ ਰੂਪ ਦਾ ਪ੍ਰਯੋਗ ਕੀਤਾ। ਡਾਕਟਰ ਹਰਭਜਨ ਸਿੰਘ ਨੇ ਲੋਕਵੇਦ ਸ਼ਬਦ ਦਾ ਪ੍ਰਯੋਗ ਕੀਤਾ। ਡਾਕਟਰ ਕਰਨੈਲ ਸਿੰਘ ਥਿੰਦ ਨੇ ਲੋਕਯਾਨ ਸ਼ਬਦ ਦਾ ਪ੍ਰਯੋਗ ਕੀਤਾ। ਪ੍ਰਿੰਸੀਪਲ ਤੇਜਾ ਸਿੰਘ ਨੇ ਲੋਕ ਪਰੰਪਰਾ ਸ਼ਬਦ ਵਰਤਿਆ। ਪਾਕਿਸਤਾਨੀ ਵਿਦਵਾਨਾਂ ਨੇ ਲੋਕ ਵਿਰਸਾ ਸ਼ਬਦ ਵਰਤਿਆ ਹੈ।